ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਕਿ ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ। ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨਾਂ ਦੇ ਵਿੱਚੋਂ ਸਿੱਖ ਰਹੇ ਹਾਂ ਕੂਚ ਦੀ ਕਿਤਾਬ ਦੇ ਬਾਰੇ, ਔਰ ਪਿਛਲੀ ਵਾਰ ਅਸੀਂ ਦੇਖਿਆ ਕੂਚ ਦੀ ਕਿਤਾਬ ਪੱਚੀ ਅਧਿਆਏ ਔਰ ਉਸ ਦਾ ਅੱਠ ਵਚਨ। ਮੈਂ ਚਾਹੂੰਗਾ ਅੱਜ ਦੇ ਧਿਆਨ ਦੇ ਲਈ ਅਸੀਂ ਇੱਕ ਵਾਰ ਫਿਰ ਪੜਾਂਗੇ ਪ੍ਰਭੂ ਦੇ ਵਚਨਾਂ ਦੇ ਵਿੱਚੋਂ। ਪ੍ਰਭੂ ਦੀ ਦਇਆ ਦੇ ਨਾਲ ਜੋ ਅਸੀਂ ਸਿੱਖ ਰਹੇ ਹਾਂ, ਜਿਨ੍ਹਾਂ ਵਚਨਾਂ ਦੇ ਦੁਆਰਾ ਸਾਡੀ ਆਤਮਿਕ ਉੱਨਤੀ ਹੋ ਸਕਦੀ ਆ। ਔਰ ਮੈਂ ਚਾਹੂੰਗਾ ਅਸੀਂ ਜਿੰਨੇ ਵੀ ਇੱਧਰ ਬੈਠੇ ਹਾਂ ਔਰ ਜੋ ਆਨਲਾਈਨ ਪ੍ਰਭੂ ਦੇ ਵਚਨ ਨੂੰ ਸਿੱਖ ਰਹੇ ਹਾਂ, ਅਸੀਂ ਸਭ ਪ੍ਰਾਰਥਨਾ ਕਰਦੇ ਹੋਏ ਪ੍ਰਭੂ ਦੇ ਵਚਨਾਂ ਨੂੰ ਸਿੱਖਾਂਗੇ, ਕਿਉਂਕਿ ਜਿਵੇਂ ਜਿਵੇਂ ਅਸੀਂ ਅੱਗੇ ਵਧ ਰਹੇ ਹਾਂ, ਪ੍ਰਭੂ ਦੇ ਕੁਝ ਵਚਨ ਜਿਹੜੇ ਪ੍ਰਭੂ ਦੇ ਆਤਮਾ ਦੇ ਦੁਆਰਾ ਕੁਝ ਗਹਿਰਾਈ ਦੇ ਨਾਲ ਲਿਖੇ ਗਏ ਆ, ਇਹਨਾਂ ਵਚਨਾਂ ਨੂੰ ਅਸੀਂ ਆਪਣੀ ਸਮਝ, ਆਪਣੀ ਬੁੱਧ ਜਾਂ ਫਿਰ ਆਪਣੇ ਵਿਚਾਰਾਂ ਦੇ ਨਾਲ ਸਮਝ ਨਹੀਂ ਸਕਦੇ ਜਿੰਨੀ ਦੇਰ ਤੱਕ ਪ੍ਰਭੂ ਦਾ ਆਤਮਾ ਸਾਨੂੰ ਨਾ ਸਿਖਾਏ। ਸੋ ਮੈਂ ਚਾਹੂੰਗਾ ਕਿ ਅਸੀਂ ਪ੍ਰਾਰਥਨਾ ਕਰਦੇ ਹੋਏ ਸਭ ਪ੍ਰਭੂ ਦੇ ਵਚਨਾਂ ਨੂੰ ਸਿੱਖਾਂਗੇ। ਅੱਜ ਦੇ ਧਿਆਨ ਦੇ ਲਈ ਕੂਚ ਦੀ ਕਿਤਾਬ ਪੱਚੀ ਅਧਿਆਏ ਔਰ ਉਸ ਦਾ ਅੱਠ ਵਚਨ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ। ਪੜਾਂਗੇ ਕੂਚ ਦੀ ਕਿਤਾਬ ਪੱਚੀ ਅਧਿਆਏ ਔਰ ਉਸ ਦਾ ਅੱਠ ਵਚਨ।
ਅਤੇ ਉਹ ਮੇਰੇ ਲਈ ਇੱਕ ਪਵਿੱਤਰ ਅਸਥਾਨ ਬਣਾਉਣ, ਤਾਂ ਜੋ ਮੈਂ ਉਹਨਾਂ ਦੇ ਵਿਚਕਾਰ ਵਸਾਂ।
ਹਾਂ, ਪੱਚੀ ਦਾ ਨੌ ਵੀ ਪੜ੍ਹ ਦਿਓ।
ਜਿਵੇਂ ਮੈਂ ਤੈਨੂੰ ਸਭ ਕੁਝ ਵਿਖਾਉਂਦਾ ਹਾਂ, ਡੇਰੇ ਦੇ ਨਮੂਨੇ ਉੱਤੇ ਅਤੇ ਅਤੇ ਉਸ ਦੇ ਸਾਰੇ ਸਮਾਨ ਦੇ ਨਮੂਨੇ ਉੱਤੇ ਉਵੇਂ ਹੀ ਬਣਾਇਓ।
ਸੋ ਦੇਖੋ, ਧਿਆਨ ਦੇਵਾਂਗੇ ਅਸੀਂ ਇੱਧਰ। ਪਿਛਲੀ ਵਾਰ ਅਸੀਂ ਦੇਖਿਆ ਕਿ ਕਿਸ ਪ੍ਰਕਾਰ ਪਰਮੇਸ਼ਰ ਆਪਣੇ ਦਾਸ ਮੂਸਾ ਨੂੰ ਇਹ ਕਹਿ ਰਿਹਾ ਹੈ ਕਿ ਤੁਸੀਂ ਮੇਰੇ ਲਈ ਇੱਕ ਪਵਿੱਤਰ ਸਥਾਨ ਬਣਾਓ। ਸੋ ਪਰਮੇਸ਼ਰ ਮੂਸਾ ਨੂੰ ਆਗਿਆ ਦਿੱਤੀ ਔਰ ਉਸ ਨੂੰ ਜਦੋਂ ਪਹਾੜ ਦੇ ਉੱਪਰ ਗਿਆ ਔਰ ਪਹਾੜ ਦੇ ਉੱਪਰ ਵਿਵਸਥਾ ਦਿੱਤੀ ਔਰ ਫਿਰ ਆਪਣਾ ਉਹ ਨਕਸ਼ਾ ਦਿਖਾਇਆ ਮਿਲਾਪ ਵਾਲੇ ਤੰਬੂ ਦਾ ਕਿ ਕਿਸ ਪ੍ਰਕਾਰ ਜੋ ਧਰਤੀ ਤੇ ਤੰਬੂ ਬਣਨ ਦੇ ਲਈ ਜਾ ਰਿਹਾ ਆ, ਉਹ ਬਿਲਕੁਲ ਸਵਰਗੀ ਤੰਬੂ ਦੀ ਤਰ੍ਹਾਂ ਹੋਣਾ ਚਾਹੀਦਾ ਆ। ਸੋ ਜਿਹੜਾ ਮਿਲਾਪ ਵਾਲਾ ਤੰਬੂ ਆ, ਇਹ ਸਵਰਗੀ ਤੰਬੂ ਨੂੰ ਵੀ ਦੱਸਦਾ ਆ। ਲੇਕਿਨ ਮੈਂ ਚਾਹੁੰਦਾ ਕਿ ਅਸੀਂ ਅੱਗੇ ਵਧਣ ਤੋਂ ਪਹਿਲਾਂ ਕਿਸ ਪ੍ਰਕਾਰ ਪਰਮੇਸ਼ਰ ਇਸਰਾਈਲ ਨੂੰ ਪਰਮੇਸ਼ਰ ਇਸਰਾਈਲ ਨੂੰ ਬੋਲ ਰਿਹਾ ਆ ਕਿ ਮੈਂ ਤੁਹਾਡੇ ਵਿਚਕਾਰ ਵਾਸ ਕਰਨਾ ਚਾਹੁੰਦਾ ਆ। ਔਰ ਸਾਡੇ ਵਿੱਚ ਬਹੁਤ ਸਾਰੇ ਨਵੇਂ ਲੋਕ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਇਸਰਾਈਲੀ ਕੌਣ ਸੀ, ਇਹ ਇਸਰਾਈਲ ਕੌਮ ਕਿਵੇਂ ਨਿਕਲ ਕੇ ਆ ਰਹੀ ਆ। ਤਾਂ ਮੈਂ ਚਾਹੁੰਦਾ ਆ ਕਿ ਅਸੀਂ ਥੋੜਾ ਉਹਨਾਂ ਦੇ ਬਾਰੇ ਵੀ ਧਿਆਨ ਕਰੀਏ, ਇਹ ਕੌਣ ਲੋਕ ਸੀਗੇ ਜੋ ਇਸ ਪ੍ਰਕਾਰ ਇੱਥੋਂ ਤੱਕ ਪਹੁੰਚੇ ਆ। ਔਰ ਸਰਵਸ਼ਕਤੀਮਾਨ ਪਰਮੇਸ਼ਰ ਜਿਹਦੇ ਮਨ ਦੀ ਇੱਛਾ ਕਿ ਹੁਣ ਮੈਂ ਸਨਈ ਪਹਾੜ ਦੇ ਉੱਪਰ ਨਹੀਂ ਬਲਕਿ ਇਹਨਾਂ ਲੋਕਾਂ ਦੇ ਵਿਚਕਾਰ ਵਾਸ ਕਰਨਾ ਚਾਹੁੰਦਾ ਆ। ਤਾਂ ਅਸੀਂ ਦੇਖਦੇ ਹਾਂ ਪ੍ਰਭੂ ਦੇ ਵਚਨ ਦੇ ਵਿੱਚ, ਜਦੋਂ ਅਸੀਂ ਪਿੱਛੇ ਚੱਲਦੇ ਹਾਂ ਤਾਂ ਮੈਂ ਚਾਹੁੰਦਾ ਪ੍ਰਾਰਥਨਾ ਕਰਦੇ ਹੋਏ ਪ੍ਰਭੂ ਦੇ ਵਚਨਾਂ ਨੂੰ ਸਿੱਖਿਓ ਕਿ ਕਿਸ ਪ੍ਰਕਾਰ ਪਰਮੇਸ਼ਰ ਇੱਕ ਅਬਰਾਹਾਮ ਨਾਮ ਦੇ ਵਿਅਕਤੀ ਨੂੰ ਬੁਲਾਉਂਦਾ ਆ ਔਰ ਫਿਰ ਜਦੋਂ ਉਹਨੂੰ ਬੁਲਾਉਂਦਾ ਆ ਅਬਰਾਹਮ ਤੋਂ ਬਾਅਦ ਇਸਾਕ, ਇਸਾਕ ਤੋਂ ਬਾਅਦ ਫਿਰ ਯਾਕੂਬ। ਯਾਕੂਬ ਦਾ ਪਰਮੇਸ਼ਵਰ ਦੇ ਨਾਲ ਮੇਲ ਹੁੰਦਾ ਆ ਔਰ ਯਾਕੂਬ ਦਾ ਨਾਂ ਬਦਲ ਕੇ ਪਰਮੇਸ਼ਵਰ ਇਸਰਾਇਲ ਰੱਖਦਾ ਆ। ਯਾਕੂਬ ਦੇ ਬਾਰਾਂ ਬੇਟੇ, ਉਹਨਾਂ ਬਾਰਾਂ ਬੇਟਿਆਂ ਦੇ ਵਿੱਚੋਂ ਯੂਸਫ, ਯੂਸਫ ਨੂੰ ਉਹਦੇ ਭਰਾ ਸੁੱਕੇ ਖੂਹ ਦੇ ਵਿੱਚ ਸੁੱਟ ਦਿੰਦੇ ਆ, ਫਿਰ ਉਹਨੂੰ ਵੇਚਦੇ ਆ ਔਰ ਯੂਸਫ ਪਹੁੰਚ ਜਾਂਦਾ ਆ ਮਿਸਰ ਦੇ ਵਿੱਚ। ਯੂਸਫ ਜਦੋਂ ਮਿਸਰ ਦੇ ਵਿੱਚ ਚਲੇ ਜਾਂਦਾ ਆ ਤਾਂ ਇੱਕ ਸਮਾਂ ਆਉਂਦਾ ਆ, ਉੱਤੇ ਝੂਠਾ ਦੋਸ਼ ਲੱਗਦਾ ਆ, ਫਿਰ ਉਹ ਜੇਲ੍ਹ ਦੇ ਵਿੱਚ ਚਲੇ ਜਾਂਦਾ ਆ। ਜੇਲ੍ਹ ਤੋਂ ਫਿਰ ਪ੍ਰਭੂ ਦੀ ਦਇਆ ਦੇ ਨਾਲ ਇੱਕ ਵਾਰ ਰਾਜੇ ਨੂੰ ਸੁਪਨਾ ਆਉਂਦਾ ਆ ਔਰ ਉਸ ਸੁਪਨੇ ਦਾ ਕੋਈ ਵੀ ਅਰਥ ਦੱਸ ਨਹੀਂ ਸਕਦਾ। ਫਿਰ ਯੂਸਫ ਨੂੰ ਲੈ ਕੇ ਆਂਦਾ ਜਾਂਦਾ, ਫਿਰ ਯੂਸਫ ਉੱਥੇ ਅਰਥ ਦੱਸਦਾ ਆ। ਤੋ ਚਲਦੇ ਚਲਦੇ ਉਸ ਸਮੇਂ ਦਾ ਰਾਜਾ ਜਿਹੜਾ ਉਹ ਮਰ ਜਾਂਦਾ ਆ ਔਰ ਫਿਰ ਹੁੰਦਾ ਕੀ ਆ, ਕਨਾਨ ਦੇਸ਼ ਦੇ ਵਿੱਚ ਕਾਲ ਪੈ ਜਾਂਦਾ ਆ ਔਰ ਯੂਸਫ ਦੇ ਭਰਾ, ਉਹਦਾ ਬਾਪ, ਇਹ ਸੱਤਰ ਲੋਕ ਮਿਸਰ ਦੇ ਵਿੱਚ ਆਉਂਦੇ ਆ। ਇਹ ਸੱਤਰ ਲੋਕ ਜਦੋਂ ਮਿਸਰ ਦੇ ਵਿੱਚ ਆਉਂਦੇ ਆ ਤੋ ਜਿਹੜਾ ਰਾਜਾ ਹੁਣ ਇਸ ਵਕਤ ਆ ਉਹ ਯੂਸਫ ਨੂੰ ਜਾਣਦਾ ਨਹੀਂ, ਜਿਹਦੇ ਕਾਰਨ ਹੁੰਦਾ ਕੀ ਆ ਕਿ ਇਸਰਾਈਲੀ ਲੋਕ ਉਸ ਜਗ੍ਹਾ ਤੇ ਗੁਲਾਮ ਹੋ ਜਾਂਦੇ ਆ। ਇਸਰਾਈਲੀ ਲੋਕ ਜਦੋਂ ਮਿਸਰ ਦੇ ਵਿੱਚ ਗੁਲਾਮ ਹੋ ਜਾਂਦੇ ਆ ਤੋ ਮੈਂ ਤੁਹਾਨੂੰ ਦਿਖਾ ਰਿਹਾ ਇਸਰਾਈਲੀ ਲੋਕਾਂ ਦੀ ਉਹ ਤਸਵੀਰ ਜਿਸ ਸਮੇਂ ਉਹ ਗੁਲਾਮੀ ਦੇ ਵਿੱਚ ਸੀ। ਮੈਂ ਚਾਹੁੰਦਾ ਕਿ ਤੁਸੀਂ ਇਸ ਤਸਵੀਰ ਦੇ ਦੁਆਰਾ ਕੁਝ ਸਿੱਖੋ। ਇਹ ਜੋ ਤੁਹਾਨੂੰ ਸਕਰੀਨ ਦੇ ਉੱਪਰ ਇਹ ਫੋਟੋ ਨਜ਼ਰ ਆ ਰਹੀ ਆ, ਇਹ ਉਹਨਾਂ ਇਸਰਾਈਲੀ ਲੋਕਾਂ ਦੀ ਆ ਜਦੋਂ ਉਹ ਗੁਲਾਮੀ ਦੇ ਵਿੱਚ ਸੀ ਔਰ ਮਿਸਰੀ ਲੋਕ ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਅਤਿਆਚਾਰ ਕਰਦੇ ਸੀ ਔਰ ਉਹਨਾਂ ਤੋਂ ਭੱਠੇ ਦਾ ਕੰਮ ਕਰਾਉਂਦੇ ਸੀ। ਇਹ ਬਹੁਤ ਦੁਹਾਈ ਦਿੰਦੇ ਸੀ, ਰੋਂਦੇ ਸੀ ਔਰ ਕੁਰਲਾਉਂਦੇ ਸੀ। ਇਹ ਤਸਵੀਰ ਮੈਂ ਉਹਨਾਂ ਦੀ ਹੀ ਦਿਖਾ ਰਿਹਾ ਹਾਂ, ਸੋ ਤਾਂ ਕਿ ਸਾਨੂੰ ਅੱਛੀ ਤਰ੍ਹਾਂ ਕੀ ਆ ਜਾਵੇ, ਸਮਝ ਆ ਜਾਵੇ। ਸੋ ਇਸਰਾਈਲੀ ਲੋਕ ਗੁਲਾਮੀ ਦੇ ਵਿੱਚ ਸੀ। ਫਿਰ ਹੋਇਆ ਕਿ ਇੱਕ ਸਮਾਂ ਆਇਆ, ਪਰਮੇਸ਼ਵਰ ਆਪਣੇ ਦਾਸ ਮੂਸਾ ਨੂੰ, ਜਦੋਂ ਅਸੀਂ ਕੂਚ ਦੀ ਕਿਤਾਬ ਤਿੰਨ ਅਧਿਆਏ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਪਰਮੇਸ਼ਵਰ ਆਪਣੇ ਦਾਸ ਮੂਸਾ ਨੂੰ ਅੱਗ ਦੀ ਝਾੜੀ ਦੇ ਵਿੱਚ ਦਰਸ਼ਨ ਦਿੰਦਾ ਆ ਔਰ ਦਰਸ਼ਨ ਦੇ ਕੇ ਉਹਨਾਂ ਨਾਲ ਗੱਲ ਕਰਦਾ ਆ ਕਿ ਮੈਂ ਆਪਣੇ ਲੋਕਾਂ ਦੇ ਦੁੱਖ ਨੂੰ ਦੇਖ ਲਿਆ ਆ, ਉਹਨਾਂ ਦਾ ਰੋਣਾ ਵੀ ਦੇਖ ਲਿਆ ਆ, ਉਹਨਾਂ ਦੀ ਦੁਹਾਈ ਮੇਰੇ ਤੱਕ ਪਹੁੰਚ ਗਈ ਆ ਔਰ ਹੁਣ ਤੂੰ ਮਿਸਰ ਦੇ ਵਿੱਚ ਜਾਏਂਗਾ ਔਰ ਮੇਰੇ ਲੋਕਾਂ ਨੂੰ ਮਿਸਰ ਦੇ ਵਿੱਚੋਂ ਬਾਹਰ ਕੱਢੇਂਗਾ। ਤਦ ਪ੍ਰਭੂ ਦਾ ਦਾਸ ਮੂਸਾ ਮਿਸਰ ਦੇ ਵਿੱਚ ਜਾਂਦਾ ਆ। ਇੱਕ ਤੋਂ ਇੱਕ ਵੱਧ ਵਬਾ ਉਸ ਜਗ੍ਹਾ ਤੇ ਪਰਮੇਸ਼ਰ ਮੂਸਾ ਦੇ ਦੁਆਰਾ ਲੈ ਕੇ ਆਉਂਦਾ ਆ ਔਰ ਫਿਰ ਆਖਰ ਦੇ ਵਿੱਚ ਇੱਕ ਵਬਾ ਆਉਂਦੀ ਆ ਜੋ ਪਹਿਲੌਠਿਆਂ ਦੀ ਮੌਤ ਹੁੰਦੀ ਆ। ਤੋ ਇਸਰਾਈਲੀ ਲੋਕ, ਉਹ ਲੋਕ ਜੋ ਕੱਲ ਤੱਕ ਗੁਲਾਮ ਸੀ, ਜੋ ਕੱਲ ਤੱਕ ਦੁੱਖ ਔਰ ਕਸ਼ਟ ਔਰ ਪਰੇਸ਼ਾਨੀਆਂ ਦੇ ਨਾਲ ਦੱਬੇ ਹੋਏ ਸੀ, ਪਰਮੇਸ਼ਰ ਆਪਣੇ ਦਾਸ ਮੂਸਾ ਦੇ ਦੁਆਰਾ ਉਹਨਾਂ ਨੂੰ ਮਿਸਰ ਦੇ ਵਿੱਚੋਂ ਬਾਹਰ ਕੱਢਦਾ ਆ। ਲਾਲ ਸਮੁੰਦਰ ਦੋ ਭਾਗ ਹੋ ਜਾਂਦਾ ਆ ਔਰ ਅੱਗੇ ਮੈਂ ਸਿਖਾ ਚੁੱਕਾ ਕਿ ਕਿਵੇਂ ਉਹ ਫਿਰ ਮਾਰਾ ਚ ਆਉਂਦੇ ਆ, ਫਿਰ ਰਫੀਦੀਮ ਚ ਆਉਂਦੇ ਆ, ਫਿਰ ਐਲੀਮ ਚ ਆਉਂਦੇ ਆ, ਕਿਵੇਂ ਅਮਾਲੇਕੀ ਆਉਂਦੇ ਆ। ਉਹ ਸਾਰਾ ਵਿਸ਼ਾ ਮੈਂ ਪਹਿਲਾਂ ਤੋਂ ਸਿਖਾ ਚੁੱਕਾ ਹਾਂ, ਮੈਂ ਉਧਰ ਨਹੀਂ ਜਾਊਂਗਾ। ਸੋ ਹੁਣ ਇੱਕ ਸਮਾਂ ਆਇਆ, ਇਸਰਾਈਲੀ ਲੋਕ ਜਦ ਸਨਈ ਪਹਾੜ ਤੇ ਪਹੁੰਚੇ, ਪਰਮੇਸ਼ਰ ਨੇ ਵਿਵਸਥਾ ਦਿੱਤੀ ਔਰ ਪਰਮੇਸ਼ਰ ਨੇ ਹੁਣ ਚਾਹਿਆ ਮੈਂ ਸਨਈ ਪਹਾੜ ਤੇ ਨਹੀਂ, ਹੁਣ ਮੈਂ ਇਹਨਾਂ ਲੋਕਾਂ ਦੇ ਵਿਚਕਾਰ ਵਸਣਾ ਚਾਹੁੰਦਾ ਆ। ਕੱਲ੍ਹ ਤੱਕ ਉਹ ਲੋਕ ਜੋ ਗੁਲਾਮ ਸੀ, ਅਗਰ ਤੁਸੀਂ ਇਸਰਾਈਲ ਦੇ ਇਤਿਹਾਸ ਨੂੰ ਦੇਖੋ ਤਾਂ ਇਹ ਉਹ ਲੋਕ ਜੋ ਗੁਲਾਮ ਸੀ, ਲੇਕਿਨ ਅਗਰ ਅੱਜ ਤੁਸੀਂ ਇਹਨਾਂ ਦੇ ਬਾਰੇ ਧਿਆਨ ਕਰੋਗੇ, ਅਗਰ ਇਹਨਾਂ ਦੇ ਬਾਰੇ ਤੁਸੀਂ ਜਾਣਕਾਰੀ ਕਰੋਗੇ, ਤਾਂ ਕੱਲ੍ਹ ਤੱਕ ਜਿਹੜੇ ਗੁਲਾਮ ਸੀ, ਅੱਜ ਇਸਰਾਈਲ ਇੰਨਾ ਤਾਕਤਵਰ, ਇੰਨਾ ਪਾਵਰਫੁਲ ਬਣ ਚੁੱਕਾ ਆ। ਬਹੁਤ ਸਾਰੀਆਂ ਖੋਜਾਂ ਕੱਢ ਕੇ ਲੈ ਆਇਆ ਆ, ਜਿਨ੍ਹਾਂ ਦੇ ਵਿੱਚੋਂ ਇਹ ਮੈਂ ਤਸਵੀਰ ਜੋ ਤੁਹਾਨੂੰ ਦਿਖਾ ਰਿਹਾ ਡਿਸਪਲੇ ਦੇ ਉੱਪਰ, ਤੁਸੀਂ ਅੱਛੀ ਤਰ੍ਹਾਂ ਦੇਖਣਾ। ਇਸਰਾਈਲ ਹੁਣ ਤੱਕ ਜੋ ਕਰ ਚੁੱਕਾ ਆ, ਇਹ ਡਿਸਪਲੇ ਜੋ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਦੇ ਰਹੀ ਆ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਇੱਕ ਪਿਲਕੈਮ ਨਾਮ ਦਾ ਮੈਡੀਕਲ ਦੇ ਵਿੱਚ ਸਰਚ ਕੀਤਾ ਗਿਆ, ਪਿਲਕੈਮ ਨਾਮ ਦਾ, ਉਹ ਇੱਕ ਇਹੋ ਜਿਹੀ ਟੈਬਲੇਟ ਇਹਨਾਂ ਨੇ ਬਣਾਈ ਆ ਕਿ ਅਗਰ ਇੱਕ ਵਿਅਕਤੀ ਖਾਂਦਾ ਆ ਤਾਂ ਉਹ ਕੈਮਰੇ ਦੀ ਤਰ੍ਹਾਂ ਕੰਮ ਕਰਦੀ ਆ ਔਰ ਅੰਦਰਲਾ ਸਾਰਾ ਦ੍ਰਿਸ਼, ਸਾਰੀ ਤਸਵੀਰ ਮਨੁੱਖ ਦੀ ਨਜ਼ਰ ਆ ਜਾਂਦੀ ਆ। ਔਰ ਉਸ ਤੋਂ ਇਲਾਵਾ ਡ੍ਰਿਪ ਇਰੀਗੇਸ਼ਨ ਸਿਸਟਮ ਆ ਜੋ ਇਸਰਾਈਲ ਨੇ ਬਣਾਇਆ, ਔਰ ਉਹ ਇਸ ਤਰੀਕੇ ਦਾ ਆ ਕਿ ਜਦੋਂ ਰੇਗਿਸਤਾਨ ਇਲਾਕਿਆਂ ਦੇ ਵਿੱਚ, ਸੁੱਕੇ ਇਲਾਕਿਆਂ ਦੇ ਵਿੱਚ ਪੌਦਿਆਂ ਨੂੰ ਪਾਣੀ ਨਹੀਂ ਮਿਲਦਾ, ਤਾਂ ਉਸ ਸਮੇਂ ਇਹਨਾਂ ਨੇ ਇੱਕ ਇੱਦਾਂ ਦਾ ਸਿਸਟਮ ਬਣਾਇਆ ਜਿਹਨੂੰ ਡ੍ਰਿਪ ਇਰੀਗੇਸ਼ਨ ਸਿਸਟਮ ਕਹਿੰਦੇ ਆ। ਉਹਦੇ ਦੁਆਰਾ ਇਹ ਉਹਨਾਂ ਨੂੰ ਪਾਣੀ ਤੱਕ ਪਹੁੰਚਾ ਦਿੰਦੇ ਆ। ਫਿਰ ਤੁਸੀਂ ਐਪ ਦੇ ਬਾਰੇ ਗੱਲ ਕਰੋਗੇ ਜੋ ਡਿਸਪਲੇ ਤੇ ਤੁਹਾਨੂੰ ਦਿਖਾਈ ਦੇ ਰਿਹਾ ਆ, ਜੀ ਪੀ ਐਸ। ਜਦੋਂ ਆਪਾਂ ਡਰਾਈਵ ਕਰਦੇ ਹਾਂ ਤਾਂ ਬਹੁਤ ਵਾਰ ਜੀ ਪੀ ਐਸ ਦੀ ਸਾਨੂੰ ਸਹਾਇਤਾ ਲੈਣੀ ਪੈਂਦੀ ਆ, ਔਰ ਬਹੁਤ ਜ਼ਿਆਦਾ ਅੱਜ ਤੁਸੀਂ ਦੇਖੋਗੇ ਜੀ ਪੀ ਐਸ ਯੂਜ਼ ਹੋ ਰਿਹਾ ਆ। ਇਹ ਕਿਹਦੇ ਦੁਆਰਾ ਬਣਾਇਆ ਗਿਆ? ਇਸਰਾਈਲ ਦੇ ਦੁਆਰਾ ਬਣਾਇਆ ਗਿਆ ਆ। ਔਰ ਅਗਰ ਤੁਸੀਂ ਲੜਾਈ ਦੇ ਸਿਸਟਮ ਦੇ ਵਿੱਚ ਦੇਖੋਗੇ ਤਾਂ ਆਇਰਨ ਡੋਮ, ਜੋ ਕਿ ਇਹੋ ਜਿਹੀ ਸਿਸਟਮ ਬਣਾ ਦਿੱਤਾ ਗਿਆ ਕਿ ਅਗਰ ਕੋਈ ਦੇਸ਼ ਉਹਨਾਂ ਤੇ ਮਿਜ਼ਾਈਲ ਦੇ ਦੁਆਰਾ ਹਮਲਾ ਕਰਦਾ ਆ ਤਾਂ ਇਹ ਉਸ ਅਸਮਾਨ ਦੇ ਵਿੱਚ ਹੀ ਉਹਨੂੰ ਨਸ਼ਟ ਕਰ ਦਿੰਦਾ ਹੈ, ਜਿਹਨੂੰ ਆਇਰਨ ਡੋਮ ਕਰਕੇ ਬੋਲਦੇ ਆ। ਫਿਰ ਮੈਡੀਕਲ ਖੋਜਾਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕੀਤੀ ਆ। ਸੋ ਅੱਜ ਦਾ ਇਸਰਾਈਲ ਬਹੁਤ ਪਾਵਰਫੁਲ ਹੋ ਚੁੱਕਾ ਆ। ਇਹ ਜੋ ਡਿਸਪਲੇ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹ ਸਾਰਾ ਸਿਸਟਮ ਇਸਰਾਈਲ ਅੱਜ ਤੱਕ ਹੁਣ ਤੱਕ ਬਣ ਚੁੱਕਾ ਆ। ਸੋ ਇਹ ਇੱਕ ਸਮਾਂ ਜੋ ਗੁਲਾਮ ਸੀ, ਅੱਜ ਇੰਨਾ ਪਾਵਰਫੁਲ ਬਣ ਚੁੱਕਾ ਆ। ਲੇਕਿਨ ਹੁਣ ਇਸਰਾਈਲੀ ਲੋਕ ਜਿਨ੍ਹਾਂ ਦੇ ਨਾਲ ਪਰਮੇਸ਼ਰ ਬੋਲ ਰਿਹਾ ਆ, ਗੁਲਾਮੀ ਤੋਂ ਕੱਢ ਕੇ ਲੈ ਕੇ ਆ ਰਿਹਾ, ਔਰ ਪਰਮੇਸ਼ਰ ਬੋਲ ਰਿਹਾ ਮੈਂ ਤੁਹਾਡੇ ਨਾਲ ਹੁਣ ਵਾਸ ਕਰਨਾ ਚਾਹੁੰਦਾ ਆ। ਹੁਣ ਅਸੀਂ ਇੱਕ ਵਾਰ ਫਿਰ ਪੜਾਂਗੇ ਕੂਚ ਦੀ ਕਿਤਾਬ ਪੱਚੀ ਅਧਿਆਏ ਔਰ ਉਹਦਾ ਅੱਠ ਵਚਨ। ਕੂਚ ਦੀ ਕਿਤਾਬ ਪੱਚੀ ਅਧਿਆਏ ਔਰ ਉਹਦਾ ਅੱਠ ਵਚਨ।
ਅਤੇ ਉਹ ਮੇਰੇ ਲਈ ਇੱਕ ਪਵਿੱਤਰ ਸਥਾਨ ਬਣਾਉਣ, ਤਾਂ ਜੋ ਮੈਂ ਉਹਨਾਂ ਦੇ ਵਿਚਕਾਰ ਵਸਾਂ।
ਸੋ ਦੇਖੋ, ਇਹ ਜੋ ਤਸਵੀਰ ਮੈਂ ਤੁਹਾਨੂੰ ਸਮਝਾਉਣ ਦੇ ਲਈ ਡਿਸਪਲੇ ਦੇ ਉੱਪਰ ਦਿਖਾ ਰਿਹਾ ਹਾਂ, ਇਹ ਉਸ ਤੰਬੂ ਦੀ ਆ ਜੋ ਰੇਗਿਸਤਾਨ ਦੇ ਵਿੱਚ ਬਣਾਇਆ ਗਿਆ, ਜਿਹਦੇ ਬਾਰੇ ਪਰਮੇਸ਼ਰ ਨੇ ਮੂਸਾ ਨੂੰ ਆਖਿਆ ਕਿ ਤੁਸੀਂ ਮੇਰੇ ਲਈ ਇੱਕ ਪਵਿੱਤਰ ਸਥਾਨ ਬਣਾਓ। ਸੋ ਇਹ ਜੋ ਦ੍ਰਿਸ਼ ਤੁਹਾਨੂੰ ਦਿਖਾਈ ਦੇ ਰਿਹਾ, ਇਹ ਪਵਿੱਤਰ ਸਥਾਨ ਦਾ ਆ। ਔਰ ਪਵਿੱਤਰ ਸਥਾਨ ਦੇ ਬਾਰੇ ਜਦੋਂ ਉਸ ਤੰਬੂ ਦੇ ਬਾਰੇ, ਮਿਲਾਪ ਵਾਲੇ ਤੰਬੂ ਦੇ ਬਾਰੇ ਅਸੀਂ ਜਾਣਕਾਰੀ ਕਰਦੇ ਹਾਂ, ਕਿਉਂਕਿ ਉਸ ਪਵਿੱਤਰ ਸਥਾਨ ਦਾ ਨਾਮ ਆ ਮਿਲਾਪ ਵਾਲਾ ਤੰਬੂ। ਮੈਂ ਪਿਛਲੀ ਵਾਰ ਵੀ ਦੱਸਿਆ, ਮਿਲਾਪ ਵਾਲੇ ਤੰਬੂ ਦੇ ਨਾਂ ਦਾ ਮਤਲਬ ਆ ਇੱਕ ਪਾਪੀ ਵਿਅਕਤੀ ਦੇ ਪਰਮੇਸ਼ੁਰ ਦੇ ਨਾਲ ਮੇਲ ਕਰਨ ਦੀ ਜਗ੍ਹਾ। ਮੈਂ ਫਿਰ ਬੋਲਦਾ ਹਾਂ, ਇੱਕ ਪਾਪੀ ਵਿਅਕਤੀ ਦੇ ਪਰਮੇਸ਼ੁਰ ਦੇ ਨਾਲ ਮੇਲ ਕਰਨ ਦੀ ਜਗ੍ਹਾ। ਸੋ ਸਭ ਤੋਂ ਪਹਿਲਾਂ ਅਸੀਂ ਇਹਦੇ ਬਾਰੇ ਧਿਆਨ ਕਰਾਂਗੇ ਇਹ ਕਿਸ ਪ੍ਰਕਾਰ ਬਣਾਇਆ ਗਿਆ ਔਰ ਕਿਸ ਪ੍ਰਕਾਰ ਉਸ ਜਗ੍ਹਾ ਤੇ ਜਿਵੇਂ ਪ੍ਰਭੂ ਨੇ ਆਗਿਆ ਦਿੱਤੀ ਆ ਇਹਨੂੰ ਸਥਾਪਿਤ ਕੀਤਾ ਗਿਆ ਆ। ਤਾਂ ਸਭ ਤੋਂ ਪਹਿਲਾਂ ਮੈਂ ਬਾਹਰੀ ਦ੍ਰਿਸ਼ ਦਿਖਾਉਣਾ ਚਾਹੁੰਦਾ ਆ, ਤੁਸੀਂ ਅੱਛੀ ਤਰ੍ਹਾਂ ਇਸ ਤਸਵੀਰ ਨੂੰ ਦੇਖਦੇ ਰਹੋ। ਸਭ ਤੋਂ ਪਹਿਲਾਂ ਬਾਹਰੀ ਦ੍ਰਿਸ਼ ਦੇ ਵਿੱਚ ਅਸੀਂ ਦੇਖਦੇ ਹਾਂ ਮਿਲਾਪ ਵਾਲੇ ਤੰਬੂ ਦੇ ਚਾਰੇ ਪਾਸੇ ਜੋ ਬਾਰਾਂ ਗੋਤਰ ਆ, ਬਾਰਾਂ ਕਬੀਲੇ ਵੀ ਜਿਨ੍ਹਾਂ ਨੂੰ ਬੋਲਦੇ ਆ, ਇਹ ਰਹਿ ਰਹੇ ਆ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਪੂਰਬ ਦੇ ਵਿੱਚ, ਇਹ ਜੋ ਤੁਹਾਨੂੰ ਨਜ਼ਰ ਆ ਰਿਹਾ ਆ, ਪੂਰਬ ਦੇ ਵਿੱਚ ਜਬੂਲੋਨ, ਯਹੂਦਾ ਔਰ ਇਸਾਕਾਰ। ਮੈਂ ਫਿਰ ਬੋਲਦਾ ਆ, ਪੂਰਬ ਦੇ ਵਿੱਚ ਕੌਣ-ਕੌਣ ਤਿੰਨ ਕਬੀਲੇ ਰਹਿ ਰਹੇ ਆ? ਜਬੂਲੋਨ, ਯਹੂਦਾ ਔਰ ਇਸਾਕਾਰ। ਇਹਨਾਂ ਤਿੰਨਾਂ ਦੇ ਵਿੱਚੋਂ ਜੋ ਮੁੱਖ ਲੀਡਰ ਆ ਉਹ ਯਹੂਦਾ ਆ ਔਰ ਇਹਨਾਂ ਦੇ ਝੰਡੇ ਦਾ ਜਿਹੜਾ ਨਿਸ਼ਾਨ ਆ ਉਹ ਸ਼ੇਰ ਆ। ਮੈਂ ਫਿਰ ਬੋਲਦਾ, ਇਹਨਾਂ ਦਾ ਜਿਹੜਾ ਲੀਡਰ ਆ ਉਹ ਯਹੂਦਾ ਆ ਔਰ ਇਹਨਾਂ ਦੇ ਝੰਡੇ ਦਾ ਨਿਸ਼ਾਨ ਸ਼ੇਰ ਆ। ਸੋ ਜਦੋਂ ਅਸੀਂ ਪ੍ਰਭੂ ਦੇ ਵਚਨ ਦੀ ਸਟੱਡੀ ਕਰਦੇ ਹਾਂ ਤਾਂ ਯਹੂਦਾ ਦਾ ਜੋ ਸ਼ੇਰ ਆ ਉਹ ਪ੍ਰਭੂ ਯੀਸ਼ੂ ਮਸੀਹ ਆ, ਉਹ ਅੱਗੇ ਅਸੀਂ ਸਿੱਖਾਂਗੇ। ਲੇਕਿਨ ਉੱਤਰ ਦੇ ਵਿੱਚ ਤਿੰਨ ਹੋਰ ਕਬੀਲੇ ਰਹਿ ਰਹੇ ਆ, ਜਿਨ੍ਹਾਂ ਦੇ ਵਿੱਚ ਅਸ਼ੇਰ, ਦਾਨ ਔਰ ਨਫਤਾਲੀ। ਉੱਤਰ ਦੇ ਵਿੱਚ ਅਸ਼ੇਰ, ਦਾਨ ਔਰ ਨਫਤਾਲੀ, ਜੋ ਸਾਨੂੰ ਮਿਲਦਾ ਆ ਗਿਣਤੀ ਦੀ ਕਿਤਾਬ ਦੋ ਅਧਿਆਏ ਪੱਚੀ ਵਚਨ ਤੋਂ ਲੈ ਕੇ ਇਕੱਤੀ ਵਚਨ ਤੱਕ। ਪਹਿਲਾ ਜੋ ਅਸੀਂ ਦੇਖਿਆ ਆ, ਪੂਰਬ ਦੇ ਵਿੱਚ ਤਿੰਨ ਕਬੀਲੇ ਆ, ਉਹ ਮਿਲਦਾ ਆ ਗਿਣਤੀ ਦੀ ਕਿਤਾਬ ਦੋ ਅਧਿਆਏ ਤਿੰਨ ਵਚਨ ਤੋਂ ਲੈ ਕੇ ਨੌ ਵਚਨ ਤੱਕ। ਔਰ ਫਿਰ ਉੱਤਰ ਦੇ ਵਿੱਚ ਤਿੰਨ ਕਬੀਲੇ ਆ, ਜੋ ਸਾਨੂੰ ਮਿਲਦਾ ਅਸ਼ੇਰ, ਦਾਨ ਔਰ ਨਫਤਾਲੀ, ਇਹ ਗਿਣਤੀ ਦੀ ਕਿਤਾਬ ਦੋ ਅਧਿਆਏ ਪੱਚੀ ਵਚਨ ਤੋਂ ਲੈ ਕੇ ਇਕੱਤੀ ਵਚਨ ਤੱਕ। ਇਹਨਾਂ ਦੇ ਝੰਡੇ ਦਾ ਨਿਸ਼ਾਨ ਉਕਾਬ ਆ। ਔਰ ਫਿਰ ਦੱਖਣ ਦੇ ਵਿੱਚ, ਦੱਖਣ ਦੇ ਵਿੱਚ ਤਿੰਨ ਕਬੀਲੇ ਆ, ਉਹਨਾਂ ਤਿੰਨਾਂ ਕਬੀਲਿਆਂ ਦੇ ਵਿੱਚ ਸ਼ਮੌਨ, ਰੂਬੇਨ ਔਰ ਗਾਤ। ਸ਼ਮਿਓਨ, ਰੂਬੇਨ ਔਰ ਗਾਤ। ਔਰ ਇਹਨਾਂ ਦਾ ਜਿਹੜਾ ਮੁੱਖ ਲੀਡਰ ਆ ਉਹ ਰੂਬੇਨ ਆ ਔਰ ਇਹਨਾਂ ਦੇ ਝੰਡੇ ਦਾ ਨਿਸ਼ਾਨ ਆ ਮਨੁੱਖ ਦਾ ਮੂੰਹ, ਜੋ ਸਾਨੂੰ ਮਿਲਦਾ ਆ ਗਿਣਤੀ ਦੀ ਕਿਤਾਬ ਦੋ ਅਧਿਆਏ ਦਸ ਵਚਨ ਤੋਂ ਲੈ ਕੇ ਸੋਲਾਂ ਵਚਨ ਤੱਕ। ਮੈਂ ਫਿਰ ਬੋਲਦਾ ਆ, ਦੱਖਣ ਦੇ ਵਿੱਚ ਸ਼ਮਿਓਨ, ਰੂਬੇਨ ਔਰ ਗਾਦ, ਔਰ ਇਹਨਾਂ ਦਾ ਜਿਹੜਾ ਲੀਡਰ ਆ ਉਹ ਰੂਬੇਨ ਆ ਤੇ ਇਹਨਾਂ ਦੇ ਝੰਡੇ ਦਾ ਨਿਸ਼ਾਨ ਮਨੁੱਖ ਦਾ ਮੂੰਹ ਆ। ਪੱਛਮ ਦੇ ਵਿੱਚ ਵੀ ਤਿੰਨ ਕਬੀਲੇ ਆ, ਜਿਨ੍ਹਾਂ ਦੇ ਵਿੱਚ ਬਿਨਿਆਮੀਨ, ਅਫਰਾਈਮ ਔਰ ਮਨਸ਼ੇ। ਫਿਰ ਮੈਂ ਬੋਲਦਾ ਆ, ਜੋ ਤੁਹਾਨੂੰ ਤਸਵੀਰ ਤੇ ਨਜ਼ਰ ਆ ਰਿਹਾ, ਤੁਸੀਂ ਇੱਧਰ ਧਿਆਨ ਰੱਖੋਗੇ ਤਾਂ ਤੁਹਾਨੂੰ ਹੋਰ ਵੀ ਅੱਛੀ ਤਰ੍ਹਾਂ ਸਮਝ ਆਏਗਾ। ਪੱਛਮ ਦੇ ਵਿੱਚ ਤਿੰਨ ਕਬੀਲੇ, ਉਹਨਾਂ ਤਿੰਨ ਕਬੀਲਿਆਂ ਦੇ ਜੋ ਅਸੀਂ ਜ਼ਿਕਰ ਮਿਲਦਾ ਹੈ ਗਿਣਤੀ ਦੀ ਕਿਤਾਬ ਦੋ ਅਧਿਆਏ ਅਠਾਰਾਂ ਵਚਨ ਤੋਂ ਲੈ ਕੇ ਚੌਵੀ ਵਚਨ ਤੱਕ, ਬਿਨਯਾਮੀਨ, ਅਫਰਾਈਮ ਔਰ ਮਨਸ਼ੇ। ਇਹਨਾਂ ਵਿੱਚੋਂ ਮੁੱਖ ਲੀਡਰ ਅਫਰਾਈਮ ਆ ਔਰ ਇਹਨਾਂ ਦੇ ਝੰਡੇ ਦਾ ਨਿਸ਼ਾਨ ਬੈਲ ਆ, ਜੋ ਬਲੀਦਾਨ ਨੂੰ ਦੱਸਦਾ ਆ। ਸੋ ਇਹ ਤਿੰਨ ਤਿੰਨ ਕਰਕੇ ਕਬੀਲੇ ਆ ਜੋ ਰਹਿ ਰਹੇ ਆ। ਔਰ ਇਹਨਾਂ ਤੋਂ ਇਲਾਵਾ ਪੂਰਬ ਦਿਸ਼ਾ ਦੇ ਵਿੱਚ ਜੋ ਜਿੱਧਰ ਦਰਵਾਜ਼ਾ ਆ ਇਸ ਮੰਦਰ ਦਾ, ਉਧਰ ਮੂਸਾ ਔਰ ਹਰੂਨ ਦਾ ਮੂਸਾ ਔਰ ਹਰੂਨ ਦਾ ਵੀ ਤੰਬੂ ਆ। ਇਹਨਾਂ ਕਬੀਲਿਆਂ ਨੂੰ ਗੋਤਰ ਵੀ ਆਖਿਆ ਜਾਂਦਾ ਆ ਔਰ ਇਹ ਮਿਲਾਪ ਵਾਲੇ ਤੰਬੂ ਦੇ ਚਾਰੇ ਪਾਸੇ ਫੈਲੇ ਹੋਏ ਹਨ। ਇਸ ਤੋਂ ਇਲਾਵਾ ਇਸਰਾਈਲੀ ਲੋਕਾਂ ਦੇ ਵੀ ਤੰਬੂ ਆ। ਔਰ ਫਿਰ ਦਰਵਾਜ਼ੇ ਵਾਲੀ ਸਾਈਡ, ਪੂਰਬ ਵਾਲੀ ਸਾਈਡ ਮੂਸਾ ਔਰ ਹਰੂਨ ਦਾ ਵੀ ਤੰਬੂ ਆ। ਇਸ ਤੋਂ ਇਲਾਵਾ ਲੇਵੀ ਗੋਤਰਾਂ ਦੇ ਵਿੱਚ ਲੇਵੀ ਗੋਤਰਾਂ ਦੇ ਵਿੱਚ ਕਹਾਥੀ ਆ। ਔਰ ਫਿਰ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੇਖਦੇ ਹਾਂ ਜੋ ਇਹਨਾਂ ਦੇ ਵਿੱਚੋਂ ਜੋ ਆਉਂਦਾ ਆ, ਪ੍ਰਭੂ ਦੇ ਵਚਨ ਦੇ ਵਿੱਚੋਂ ਅਸੀਂ ਦੇਖਾਂਗੇ। ਇਹ ਜੋ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਆ, ਮੈਂ ਉਹਨਾਂ ਦੇ ਨਾਮ ਇੱਥੇ ਸ਼ੋਅ ਕਰਦਾ ਜਿਨ੍ਹਾਂ ਦੇ ਵਿੱਚ ਹਰੂਨ ਆ ਔਰ ਮਰਾਰੀ ਆ, ਫਿਰ ਗੈਰਸ਼ੋਨ ਆ ਔਰ ਫਿਰ ਕਹਾਤ ਆ। ਇਹ ਸਭ ਉਸ ਜਗ੍ਹਾ ਤੇ ਤੰਬੂ ਬਣਾ ਕੇ ਰਹਿ ਰਹੇ ਆ ਔਰ ਇਸ ਤੰਬੂ ਦੇ ਵਿੱਚ ਇਸ ਤੰਬੂ ਦੇ ਵਿੱਚ ਪਰਮੇਸ਼ਰ ਦੀ ਪਵਿੱਤਰ ਉਪਸਥਿਤੀ ਵਾਸ ਕਰਦੀ ਆ। ਰੇਗਿਸਤਾਨ ਦੇ ਵਿੱਚ ਬਣਿਆ ਆ, ਚਾਰੇ ਪਾਸੇ ਤਿੰਨ ਤਿੰਨ ਕਰਕੇ ਕਬੀਲੇ ਆ ਔਰ ਮੈਂ ਦੱਸਿਆ ਫਰੰਟ ਸਾਈਡ ਤੇ ਵੀ, ਔਰ ਫਿਰ ਮੂਸਾ ਔਰ ਹਰੂਨ ਦਾ ਵੀ ਤੰਬੂ ਆ। ਫਿਰ ਇਸ ਦੇ ਵਿੱਚ ਅਸੀਂ ਦੇਖਦੇ ਇਹਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਆ। ਮਿਲਾਪ ਵਾਲੇ ਤੰਬੂ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਆ। ਜੋ ਤੁਹਾਨੂੰ ਇਹ ਤਸਵੀਰ ਨਜ਼ਰ ਆ ਰਹੀ ਹੈ, ਇਹ ਮੈਂ ਤਸਵੀਰ ਕਿਉਂ ਵਾਰ-ਵਾਰ ਦਿਖਾ ਰਿਹਾ ਹਾਂ? ਤਾਂ ਕਿ ਸਾਨੂੰ ਅੱਛੀ ਤਰ੍ਹਾਂ ਉਹਦਾ ਦ੍ਰਿਸ਼ ਕੀ ਆ ਜਾਵੇ, ਨਜ਼ਰ ਆ ਜਾਵੇ, ਕਿਸ ਪ੍ਰਕਾਰ ਪਰਮੇਸ਼ੁਰ ਨੇ ਉਹ ਨਮੂਨਾ ਦਿੱਤਾ ਔਰ ਪ੍ਰਭੂ ਦੇ ਦਾਸ ਮੂਸਾ ਨੇ ਉਸੇ ਆਗਿਆ ਦੇ ਅਨੁਸਾਰ ਉਹਨੂੰ ਜਦ ਤਿਆਰ ਕੀਤਾ ਆ। ਤੁਸੀਂ ਦੇਖ ਰਹੇ ਹੋ, ਇਹ ਬਾਹਰਲਾ ਦ੍ਰਿਸ਼ ਸੀਗਾ ਜੋ ਤੁਸੀਂ ਪਹਿਲਾਂ ਦੇਖਿਆ ਕਿ ਕਿਵੇਂ ਤਿੰਨ ਤਿੰਨ ਕਬੀਲੇ ਇਹਦੇ ਵਿੱਚ ਰਹਿ ਰਹੇ ਆ। ਔਰ ਅੱਗੇ ਅਸੀਂ ਦੇਖਦੇ ਹਾਂ ਇਹਦੇ ਵਿੱਚ ਤਿੰਨ ਭਾਗ। ਤਿੰਨ ਭਾਗਾਂ ਨੂੰ ਅਸੀਂ ਕਿੱਦਾਂ ਦੇਖਦੇ ਹਾਂ? ਸਭ ਤੋਂ ਪਹਿਲਾਂ ਵਿਹੜਾ। ਵਿਹੜੇ ਦੇ ਵਿੱਚ ਪ੍ਰਭੂ ਦੇ ਵਚਨ ਨੂੰ ਦੇਖਦੇ ਸਮੇਂ ਜੋ ਵਿਹੜਾ ਆ, ਇਹਦੇ ਵਿੱਚ ਹੋਦੀ ਆ ਔਰ ਫਿਰ ਜਗਵੇਦੀ ਆ। ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ ਇਬਰਾਨੀਆਂ ਦੀ ਪੱਤਰੀ, ਇਬਰਾਨੀਆਂ ਦੀ ਪੱਤਰੀ ਔਰ ਉਸ ਦਾ ਨੌਂ ਅਧਿਆਇ, ਉਹਦੇ ਇੱਕ ਵਚਨ ਤੋਂ ਪੜਾਂਗੇ।
ਸੋ ਪਹਿਲੇ ਨੇਮ ਵਿੱਚ ਵੀ ਬੰਦਗੀ ਦੀਆਂ ਵਿਧੀਆਂ ਅਤੇ ਇੱਕ ਸੰਸਾਰਿਕ ਪਵਿੱਤਰ ਪਵਿੱਤਰ ਸਥਾਨ ਹੈ ਸੀ, ਕਿਉਂ ਜੋ ਇੱਕ ਤੰਬੂ ਬਣਾਇਆ ਗਿਆ, ਅਰਥਾਤ ਪਹਿਲਾ, ਜਿਹਦੇ ਵਿੱਚ।
ਹੂੰ
ਸ਼ਮਾਦਾਨ, ਮੇਜ਼ ਅਤੇ ਹਜ਼ੂਰੀ ਦੀਆਂ ਰੋਟੀਆਂ ਸਨ।
ਹੁਣ ਧਿਆਨ ਦਿਆ ਜੇ, ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਵਿਹੜਾ ਆ, ਫਿਰ ਪਵਿੱਤਰ ਸਥਾਨ ਆ ਔਰ ਫਿਰ ਮਹਾਪਵਿੱਤਰ ਸਥਾਨ ਆ। ਧਿਆਨ ਦੇ ਕੇ ਸਮਝਿਓ, ਸਭ ਤੋਂ ਪਹਿਲਾਂ ਵਿਹੜਾ ਔਰ ਉਸ ਵਿਹੜੇ ਦੇ ਵਿੱਚ ਕੀ ਆ? ਹੋਦੀ ਆ ਔਰ ਵੇਦੀ ਆ। ਇਹਨਾਂ ਦੇ ਅਲੱਗ-ਅਲੱਗ ਆਤਮਿਕ ਅਰਥ ਆ। ਇਹ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਤੁਹਾਨੂੰ ਸਮਝ ਆ ਸਕੇ। ਇਹ ਹੋਦੀ ਬਣੀ ਹੋਈ ਆ, ਇਹ ਵੇਦੀ ਬਣੀ ਹੋਈ ਆ। ਫਿਰ ਇਸ ਤੋਂ ਅੱਗੇ ਅਸੀਂ ਦੇਖਦੇ ਪਵਿੱਤਰ ਸਥਾਨ ਆ, ਜਿਹਦਾ ਜ਼ਿਕਰ ਸਾਨੂੰ ਮਿਲ ਰਿਹਾ ਆ ਇਬਰਾਨੀਆਂ ਦੀ ਪੱਤਰੀ ਨੌਂ ਅਧਿਆਏ ਉਹਦੇ ਇੱਕ ਵਚਨ ਤੋਂ ਕਿ ਪਵਿੱਤਰ ਸਥਾਨ ਦੇ ਵਿੱਚ ਕੀ ਕੀ ਸੀ। ਹਾਂਜੀ, ਪੜਾਂਗੇ ਦੁਬਾਰਾ, ਦੁਬਾਰਾ ਉਹਨਾਂ ਵਚਨਾਂ ਨੂੰ ਪੜਾਂਗੇ।
ਇਹ ਪਵਿੱਤਰ
ਹਾਂ।
ਸੋ ਪਹਿਲੇ ਨੇਮ ਵਿੱਚ ਵੀ ਬੰਦਗੀ ਦੀਆਂ ਵਿਧੀਆਂ ਅਤੇ ਇੱਕ ਸੰਸਾਰਿਕ ਪਵਿੱਤਰ ਅਸਥਾਨ ਹੈ ਸੀ, ਕਿਉਂ ਜੋ ਇੱਕ ਤੰਬੂ ਬਣਾਇਆ ਗਿਆ, ਅਰਥਾਤ ਪਹਿਲਾ, ਜਿਹਦੇ ਵਿੱਚ ਸ਼ਮਾਦਾਨ,
ਹੂੰ ਹੂੰ ਇੱਕ ਤੰਬੂ ਬਣਾਇਆ ਗਿਆ, ਅਰਥਾਤ ਪਹਿਲਾ, ਦੇਖੋ ਧਿਆਨ ਦਿਆ ਜੀ, ਜਿਹਦੇ ਵਿੱਚ ਸ਼ਮਾਦਾਨ, ਮੇਜ਼
ਮੇਜ਼ ਅਤੇ ਹਜ਼ੂਰੀ ਦੀਆਂ ਰੋਟੀਆਂ ਸਨ।
ਤੇ ਅਤੇ ਹਜ਼ੂਰੀ ਦੀਆਂ ਰੋਟੀਆਂ ਸਨ। ਮੈਂ ਚਾਹੁੰਦਾ ਉਹ ਤਸਵੀਰ ਵੀ ਮੈਂ ਤੁਹਾਨੂੰ ਦਿਖਾਵਾਂ, ਥੋੜਾ ਉਸ ਨੂੰ ਅੰਦਰ ਤੋਂ ਦਿਖਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ ਹਾਂ ਤਾਂ ਕਿ ਤੁਹਾਨੂੰ ਉਹ ਚੀਜ਼ ਸਮਝ ਆ ਸਕੇ। ਇਹ ਸ਼ਮਾਦਾਨ ਬਣਿਆ ਹੋਇਆ ਆ, ਇਹ ਉਹ ਮੇਜ਼ ਜਿਹਦੇ ਤੇ ਹਜ਼ੂਰੀ ਦੀਆਂ ਰੋਟੀਆਂ ਆ, ਔਰ ਫਿਰ ਅੱਗੇ
ਇਹ ਪਵਿੱਤਰ ਅਸਥਾਨ ਸਤਾਉਂਦਾ ਹੈ।
ਹਾਂ ਨਹੀਂ, ਉਹੀ ਵਚਨ ਦੁਬਾਰਾ, ਪਵਿੱਤਰ ਸਥਾਨ ਦੇ ਵਿੱਚ ਸ਼ਮਾਦਾਨ, ਮੇਜ਼
ਸ਼ਮਾਦਾਨ, ਮੇਜ਼ ਅਤੇ ਹਜ਼ੂਰੀ ਦੀਆਂ ਰੋਟੀਆਂ ਸਨ।
ਅਤੇ ਹਜ਼ੂਰੀ ਦੀਆਂ ਰੋਟੀਆਂ ਸਨ। ਇਹ ਜੋ ਤਸਵੀਰ ਤੇ ਤੁਹਾਨੂੰ ਨਜ਼ਰ ਆ ਰਿਹਾ, ਸਿਰਫ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਸਾਨੂੰ ਥੋੜਾ ਤਸਵੀਰ ਦੇ ਨਾਲ ਹੋਰ ਕਲੀਅਰ ਥੋੜਾ ਸਮਝ ਆ ਸਕੇ। ਇਹ ਮੇਜ਼ ਬਣਿਆ ਆ, ਇਹ ਰੋਟੀਆਂ ਹਜ਼ੂਰੀ ਦੀਆਂ ਆ, ਔਰ ਇਹ ਇਹ ਉਹ ਸ਼ਮਾਦਾਨ ਆ ਜਿਹਨੂੰ ਬਿਲਕੁਲ ਬਰਾਬਰ ਬਣਾਇਆ ਗਿਆ ਆ। ਇਹਦੇ ਅਲੱਗ-ਅਲੱਗ ਆਤਮਿਕ ਅਰਥ ਆ। ਸੋ ਅੱਗੇ, ਹਾਂ,
ਇਹ ਪਵਿੱਤਰ ਸਥਾਨ ਸਤਾਉਂਦਾ ਹੈ
ਇਹ ਪਵਿੱਤਰ ਸਥਾਨ ਸਦਾਉਂਦਾ ਹੈ।
ਅਤੇ ਦੂਏ ਪਰਦੇ ਦੇ ਅੰਦਰ।
ਫਿਰ ਇਸ ਤੋਂ ਬਾਅਦ ਤੁਸੀਂ ਦੇਖੋਗੇ ਵਿਹੜਾ ਆ, ਵਿਹੜੇ ਦੇ ਅੱਗੇ ਤੁਸੀਂ ਦੇਖੋਗੇ ਤਾਂ ਪਵਿੱਤਰ ਸਥਾਨ ਆ, ਪਵਿੱਤਰ ਸਥਾਨ ਤੋਂ ਅੱਗੇ ਹੋਰ ਮਹਾਪਵਿੱਤਰ ਸਥਾਨ ਆ। ਲੇਕਿਨ ਪਵਿੱਤਰ ਸਥਾਨ ਔਰ ਮਹਾਪਵਿੱਤਰ ਸਥਾਨ ਦੇ ਵਿੱਚ ਵਿਚਕਾਰ ਇੱਕ ਪਰਦਾ ਆ, ਔਰ ਉਸ ਪਰਦੇ ਦੇ ਅੰਦਰ ਵਾਰ ਉਹਨੂੰ ਬੋਲਦੇ ਆ ਮਹਾਪਵਿੱਤਰ ਸਥਾਨ। ਹਾਂਜੀ, ਮਹਾਪਵਿੱਤਰ ਸਥਾਨ ਦੇ ਵਿੱਚ ਕੀ ਆ?
ਅਤੇ ਦੂਏ ਪਰਦੇ ਦੇ ਅੰਦਰ ਉਹ ਤੰਬੂ ਸੀ, ਜਿਹੜਾ ਅਤਿ ਪਵਿੱਤਰ ਅਸਥਾਨ ਸਦਾਉਂਦਾ ਹੈ, ਜਿਹਦੇ ਵਿੱਚ ਧੂਪ ਧੁਖਾਉਣ ਦੀ ਸੁਨਹਿਰੀ ਜਗਵੇਦੀ ਸੀ ਅਤੇ ਨੇਮ ਦਾ ਸੰਦੂਕ, ਜਿਹੜਾ ਆਲੇ ਦੁਆਲਿਓਂ ਸੋਨੇ ਨਾਲ ਮੜ੍ਹਿਆ ਹੋਇਆ ਸੀ,
ਹੂੰ ਉਹ ਤੰਬੂ ਸੀ, ਹਾਂ, ਹਾਂ, ਨੇਮ ਦਾ ਸੰਦੂਕ, ਸੋ ਅੰਦਰ ਉਹ ਸੰਦੂਕ ਹੈ ਜੋ ਲੱਕੜ ਦਾ ਬਣਿਆ ਹੈ, ਲੇਕਿਨ ਆਲੇ ਦੁਆਲੇ ਤੋਂ ਸੋਨੇ ਦੇ ਨਾਲ ਮੜਿਆ ਆ।
ਜਿਸ ਵਿੱਚ ਮੰਨ ਦਾ ਡੱਬਾ,
ਔਰ ਧਿਆਨ ਦੇ ਕੇ ਸਮਝੋ, ਉਹਦੇ ਵਿੱਚ ਮੰਨਾ ਆ। ਹੂੰ
ਜਿਸ ਵਿੱਚ ਮੰਨ ਦਾ ਭਰਿਆ ਹੋਇਆ ਇੱਕ ਸੋਨੇ ਦਾ ਡੱਬਾ।
ਉਹ ਮਰਦਬਾਨ ਜਿਹਦੇ ਵਿੱਚ ਮੰਨਾ ਆ, ਹਾਂ।
ਅਤੇ ਹਾਰੂਨ ਦੀ ਛਟੀ,
ਔਰ ਹਰੂਨ ਦੀ ਛੜੀ,
ਜਿਸ ਵਿੱਚੋਂ ਲਗਰਾਂ ਫੁੱਟ ਨਿਕਲੀਆਂ ਅਤੇ ਨੇਮ ਦੀਆਂ ਪੱਟੀਆਂ ਸਨ।
ਹੂੰ ਹੁਣ ਦੇਖਿਓ, ਧਿਆਨ ਦਿਆ ਜੇ, ਵਿਹੜਾ ਆ, ਪਵਿੱਤਰ ਸਥਾਨ ਆ, ਔਰ ਫਿਰ ਪਰਦਾ, ਔਰ ਫਿਰ ਮਹਾ ਪਵਿੱਤਰ ਸਥਾਨ ਆ। ਮਹਾ ਪਵਿੱਤਰ ਸਥਾਨ ਦੇ ਵਿੱਚ ਸੰਦੂਕ, ਸੰਦੂਕ ਦੇ ਉੱਪਰ ਕਰੂਬ, ਔਰ ਸੰਦੂਕ ਦੇ ਅੰਦਰ, ਇਹ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਆ, ਇਹ ਸੰਦੂਕ ਬਣਿਆ ਹੋਇਆ ਆ, ਉੱਪਰ ਕਰੂਬ ਆ, ਔਰ ਸੰਦੂਕ ਦੇ ਅੰਦਰ ਮੰਨਾ, ਉਹ ਮਰਦਬਾਨ ਜਿਹਦੇ ਵਿੱਚ ਮੰਨਾ ਸੀ, ਔਰ ਫਿਰ ਹਰੂਨ ਦੀ ਛੜੀ ਆ, ਔਰ ਫਿਰ ਇਸ ਤੋਂ ਇਲਾਵਾ ਦਸ ਆਗਿਆ ਜਿਨ੍ਹਾਂ ਦੇ ਉੱਤੇ ਪਰਮੇਸ਼ਰ ਦਾ ਵਚਨ, ਉਹ ਦਸ ਆਗਿਆ ਲਿਖੀਆਂ ਹੋਈਆਂ ਸਨ। ਇਹ ਤਸਵੀਰ ਜੋ ਤੁਹਾਨੂੰ ਨਜ਼ਰ ਆ ਰਹੀ ਆ, ਇਹ ਉਹੀ ਮੈਂ ਦਿਖਾ ਰਿਹਾ ਆ। ਸੋ ਸਭ ਤੋਂ ਪਹਿਲਾਂ ਤੰਬੂ ਔਰ ਤੰਬੂ ਦੇ ਆਸੇ-ਪਾਸੇ ਉਹ ਬਾਰਾਂ ਕਬੀਲੇ, ਫਿਰ ਮੂਸਾ ਔਰ ਹਰੂਨ ਦਾ ਤੰਬੂ। ਲੇਕਿਨ ਇਹਨਾਂ ਸਾਰਿਆਂ ਤੰਬੂਆਂ ਤੋਂ ਅਲੱਗ ਇੱਕ ਤੰਬੂ ਦਿਖਾਈ ਦੇ ਰਿਹਾ ਆ, ਉਹ ਆ ਯਹੋਵਾ ਪਰਮੇਸ਼ਰ ਦਾ ਤੰਬੂ। ਕਿਉਂ? ਕਿਉਂਕਿ ਇਸ ਜਗ੍ਹਾ ਤੇ ਲੋਕ ਪਰਮੇਸ਼ਰ ਦੀ ਹਜ਼ੂਰੀ ਨੂੰ ਦੇਖਦੇ ਆ, ਪਰਮੇਸ਼ਰ ਦੀ ਹਜ਼ੂਰੀ ਲੋਕਾਂ ਨੂੰ ਦਿਖਾਈ ਦਿੰਦੀ ਆ। ਔਰ ਕਿਉਂ ਦਿਖਾਈ ਦਿੰਦੀ ਆ? ਕਿਉਂ? ਕਿਉਂਕਿ ਇਹ ਤੰਬੂ ਜੋ ਧਰਤੀ ਤੇ ਬਣਾਇਆ ਗਿਆ ਆ, ਪਰਮੇਸ਼ਰ ਨੇ ਮੂਸਾ ਨੂੰ ਸਾਫ਼ ਆ ਗਿਆ, ਇਹ ਜੋ ਤੰਬੂ ਮੈਂ ਤੈਨੂੰ ਦਿਖਾ ਰਿਹਾ ਆ, ਇਹ ਉਹ ਤੰਬੂ ਜਿਹੜਾ ਸਵਰਗੀ ਤੰਬੂ ਆ, ਜੋ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪੜ੍ਹਦੇ ਆ। ਇਹਨਾਂ ਦਿਨਾਂ ਦੇ ਵਿੱਚ ਸਿੱਖਾਂਗੇ ਵੀ ਇਹ ਤੰਬੂ ਕਿਹੜੀ ਕਿਹੜੀ ਗੱਲ ਨੂੰ ਦਰਸਾਉਂਦਾ ਆ। ਮੈਂ ਫਿਰ ਬੋਲਦਾ ਆ, ਇਹ ਤੰਬੂ ਕਿਹੜੀ ਕਿਹੜੀ ਗੱਲ ਨੂੰ ਦਰਸਾਉਂਦਾ ਆ। ਨੰਬਰ ਇੱਕ ਸਵਰਗੀ ਤੰਬੂ ਨੂੰ, ਨੰਬਰ ਦੋ ਪ੍ਰਭੂ ਯੀਸ਼ੂ ਮਸੀਹ ਨੂੰ, ਔਰ ਨੰਬਰ ਤਿੰਨ ਕਲੀਸਿਆ ਨੂੰ, ਔਰ ਨੰਬਰ ਚਾਰ ਇੱਕ ਇੱਕ ਵਿਸ਼ਵਾਸੀ ਨੂੰ। ਸੋ ਅਸੀਂ ਦੇਖਦੇ ਹਾਂ ਇਬਰਾਨੀਆਂ ਦੀ ਪੱਤਰੀ ਨੌ ਅਧਿਆਇ ਇੱਕੀ ਵਚਨ ਤੋਂ ਲੈ ਕੇ ਤੇਈ ਵਚਨ ਤੱਕ ਪ੍ਰਭੂ ਦੇ ਵਚਨ ਚੋਂ ਪੜਾਂਗੇ। ਇਬਰਾਨੀਆਂ ਦੀ ਪੱਤਰੀ ਨੌ ਅਧਿਆਇ ਇੱਕੀ ਵਚਨ ਤੋਂ ਲੈ ਕੇ ਤੇਈ ਵਚਨ ਤੱਕ।
ਅਤੇ ਇਸੇ ਤਰ੍ਹਾਂ ਉਹਨੇ ਤੰਬੂ ਉੱਤੇ ਅਤੇ ਸੇਵਕਾਈ ਦੀ ਸਾਰੀ ਸਮੱਗਰੀ ਉੱਤੇ ਲਹੂ ਛਿੜਕਿਆ।
ਹੂੰ
ਅਤੇ ਸ਼ਰ੍ਹਾ ਦੇ ਅਨੁਸਾਰ ਲਗਭਗ ਸਾਰੀਆਂ ਵਸਤਾਂ ਲਹੂ ਨਾਲ ਸ਼ੁੱਧ ਕੀਤੀਆਂ ਜਾਂਦੀਆਂ ਹਨ, ਅਤੇ ਬਿਨਾਂ ਲਹੂ ਵਹਾਏ ਮਾਫ਼ੀ ਹੁੰਦੀ ਹੀ ਨਹੀਂ। ਸੋ ਅਵੱਸ਼ ਸੀ ਭਈ ਸਵਰਗ ਵਿਚਲੀਆਂ ਵਸਤਾਂ ਦੇ ਨਮੂਨੇ ਇਹਨਾਂ ਨਾਲ, ਪਰ ਸਵਰਗੀ ਵਸਤਾਂ ਆਪ ਹੀ ਇਹਨਾਂ ਤੋਂ ਉੱਤਮ ਬਲੀਦਾਨਾਂ ਨਾਲ ਸ਼ੁੱਧ ਕੀਤੀਆਂ ਜਾਣ।
ਸੋ ਹੂੰ ਹੂੰ
ਕਿਉਂ ਜੋ ਮਸ ਕਿਉਂ ਜੋ ਮਸੀਹ ਹੱਥਾਂ ਦੇ ਬਣਾਏ ਹੋਏ ਪਵਿੱਤਰ ਸਥਾਨ ਵਿੱਚ, ਜਿਹੜਾ ਅਸਲ ਦੀ ਨਕਲ ਹੈ,
ਹੂੰ
ਨਹੀਂ ਗਿਆ, ਸਗੋਂ ਸਵਰਗ ਵਿੱਚ ਹੀ ਗਿਆ, ਭਈ ਹੁਣ ਸਾਡੇ ਲਈ ਪਰਮੇਸ਼ਵਰ ਦੇ ਸਨਮੁਖ ਪੇਸ਼ ਹੋਵੇ।
ਸੋ ਹੁਣ ਧਿਆਨ ਦਿਆ ਜੇ, ਇੱਧਰ ਇਸ ਵਚਨ ਦੇ ਵਿੱਚ ਸਾਨੂੰ ਮਿਲਦਾ ਕਿ ਸਵਰਗ ਦੇ ਵਿੱਚ ਵੀ ਇੱਕ ਤੰਬੂ ਆ।
ਸਵਰਗ ਦੇ ਵਿੱਚ ਵੀ ਇੱਕ ਤੰਬੂ ਆ, ਜਿਹਦੇ ਅਨੁਸਾਰ ਅਸੀਂ ਦੇਖਦੇ ਹਾਂ ਕਿ ਜਿਹੜਾ ਧਰਤੀ ਦਾ ਤੰਬੂ ਬਣ ਰਿਹਾ ਆ, ਇਹ ਆਪਣੀ ਸਮਝ, ਆਪਣੀ ਬੁੱਧ ਦੇ ਨਾਲ ਨਹੀਂ, ਜਾਂ ਆਪਣੀ ਕਿਸੇ ਤਾਕਤ ਦੇ ਨਾਲ ਨਹੀਂ, ਜਾਂ ਕੋਈ ਆਪਣੇ ਡਿਜ਼ਾਈਨ ਦੇ ਨਾਲ ਨਹੀਂ, ਬਲਕਿ ਜੋ ਸਵਰਗੀ ਤੰਬੂ ਆ, ਬਿਲਕੁਲ ਉਸ ਸਵਰਗੀ ਤੰਬੂ ਦੇ ਅਨੁਸਾਰ ਇਹ ਧਰਤੀ ਦਾ ਤੰਬੂ ਬਣ ਰਿਹਾ ਆ, ਕਿਉਂਕਿ ਸਵਰਗੀ ਤੰਬੂ ਦੇ ਵਿੱਚ ਪਰਮੇਸ਼ਰ ਦੀ ਪਵਿੱਤਰ ਉਪਸਥਿਤੀ ਆ ਔਰ ਇਸ ਧਰਤੀ ਦੇ ਤੰਬੂ ਦੇ ਵਿੱਚ ਵੀ ਯਹੋਵਾ ਪਰਮੇਸ਼ਰ ਦੀ ਪਵਿੱਤਰ ਉਪਸਥਿਤੀ ਆ। ਜੋ ਸਾਨੂੰ ਅਸੀਂ ਦੇਖਦੇ ਹਾਂ ਜ਼ਬੂਰਾਂ ਦੀ ਪੋਥੀ ਔਰ ਉਹਦਾ ਪੰਦਰਾਂ ਅਧਿਆਏ ਔਰ ਉਹਦਾ ਇੱਕ ਵਚਨ, ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ। ਜ਼ਬੂਰਾਂ ਦੀ ਪੋਥੀ ਪੰਦਰਾਂ ਅਧਿਆਏ ਇੱਕ ਵਚਨ।
ਹੇ ਯਹੋਵਾ, ਤੇਰੇ ਡੇਰੇ ਵਿੱਚ ਕੌਣ ਟਿਕੇਗਾ? ਤੇਰੇ ਪਵਿੱਤਰ ਪਹਾੜ ਉੱਤੇ ਕੌਣ ਵਸੇਗਾ? ਉਹ ਜਿਹੜਾ ਸਿੱਧੀ ਚਾਲ ਚੱਲਦਾ।
ਹੁਣ ਦੇਖੋ, ਇੱਧਰ ਵੀ ਲਿਖਿਆ, ਹੇ ਯਹੋਵਾ ਤੇਰੇ ਤੰਬੂ 'ਚ, ਤੇਰੇ ਡੇਰੇ ਦੇ ਵਿੱਚ ਕੌਣ ਟਿਕੂਗਾ? ਜੋ ਸਵਰਗ ਦੇ ਵਿੱਚ ਤੰਬੂ ਆ, ਜਿੱਥੇ ਪਰਮੇਸ਼ਰ ਦੀ ਪਵਿੱਤਰ ਉਪਸਥਿਤੀ ਆ। ਸੋ ਇੱਧਰ ਵੀ ਜ਼ਬੂਰ ਲਿਖਣ ਵਾਲਾ ਪਰਮੇਸ਼ਰ ਦਾ ਦਾਸ ਦੱਸ ਰਿਹਾ ਕਿ ਸਵਰਗ ਦੇ ਵਿੱਚ ਇੱਕ ਕੀ ਆ? ਤੰਬੂ ਆ। ਇਸ ਲਈ ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਕੂਚ ਦੀ ਕਿਤਾਬ ਪੱਚੀ ਅਧਿਆਏ ਔਰ ਉਹਦਾ ਨੌ ਵਚਨ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ। ਧਿਆਨ ਦੇ ਕੇ ਅਸੀਂ ਸਭ ਇੱਧਰ ਪ੍ਰਭੂ ਦੇ ਵਚਨ ਦੀ ਵੱਲ ਧਿਆਨ ਦੇਵਾਂਗੇ। ਕੂਚ ਦੀ ਕਿਤਾਬ ਪੱਚੀ ਅਧਿਆਏ ਔਰ ਉਹਦਾ ਨੌ ਵਚਨ।
ਜਿਵੇਂ ਮੈਂ ਤੈਨੂੰ ਸਭ ਕੁਝ ਵਿਖਾਉਂਦਾ ਹਾਂ।
ਦੇਖੋ, ਪ੍ਰਭੂ ਬੋਲ ਰਿਹਾ, ਜਿਵੇਂ ਮੈਂ ਤੈਨੂੰ ਸਭ ਕੁਝ ਦਿਖਾਉਣਾ ਆ, ਦਿਖਾਉਣ ਦਾ ਮਤਲਬ ਜਿਵੇਂ ਤੂੰ ਇਸ ਜਗ੍ਹਾ ਤੇ ਜੋ ਮੈਂ ਤੈਨੂੰ ਦਿਖਾਇਆ ਆ ਸਵਰਗ ਦਾ ਤੰਬੂ, ਉਵੇਂ ਹੀ ਹਾਂ ਜਿਵੇਂ ਮੈਂ ਤੈਨੂੰ ਸਭ ਕੁਝ ਦਿਖਾ ਰਿਹਾ ਹਾਂ।
ਡੇਰੇ ਦੇ ਨਮੂਨੇ ਉੱਤੇ
ਡੇਰੇ ਦੇ ਨਮੂਨੇ ਉੱਤੇ
ਅਤੇ ਉਸ ਦੇ ਸਾਰੇ ਸਮਾਨ ਦੇ ਨਮੂਨੇ ਉੱਤੇ
ਅਤੇ ਉਸ ਦੇ ਸਾਰੇ ਸਮਾਨ ਦੇ ਨਮੂਨੇ ਉੱਤੇ
ਉਵੇਂ ਹੀ ਬਣਾਓ।
ਤੂੰ ਉਵੇਂ ਹੀ ਬਣਾਉਣਾ ਆ। ਸੋ ਸਵਰਗੀ ਤੰਬੂ, ਔਰ ਫਿਰ ਪ੍ਰਭੂ ਨੇ ਆਖਿਆ ਇਸ ਧਰਤੀ ਤੇ ਵੀ ਕੀ ਬਣਾਉਣਾ ਆ? ਤੰਬੂ ਬਣਾਉਣਾ ਆ। ਸੋ ਜਦੋਂ ਅਸੀਂ ਤੰਬੂ ਦੇ ਬਾਰੇ ਧਿਆਨ ਕਰਦੇ ਆ, ਮੈਂ ਤੁਹਾਨੂੰ ਦੱਸਿਆ ਕਿ ਇਸ ਪ੍ਰਕਾਰ ਉਹ ਕਬੀਲੇ ਰਹਿ ਰਹੇ ਆ, ਫਿਰ ਵਿਹੜਾ ਆ, ਫਿਰ ਪਵਿੱਤਰ ਸਥਾਨ ਆ, ਫਿਰ ਮਹਾਪਵਿੱਤਰ ਸਥਾਨ ਆ, ਔਰ ਇਹ ਬਿਲਕੁਲ ਕਿਹਦੀ ਛਾਇਆ ਆ? ਸਵਰਗੀ ਤੰਬੂ ਦੀ ਛਾਇਆ ਆ। ਜਿਵੇਂ ਪਰਮੇਸ਼ਰ ਦੀ ਪਵਿੱਤਰ ਉਪਸਥਿਤੀ ਉਸ ਤੰਬੂ ਦੇ ਵਿੱਚ ਸੀ, ਐਵੇਂ ਹੀ ਪਰਮੇਸ਼ਰ ਦੀ ਪਵਿੱਤਰ ਉਪਸਥਿਤੀ ਇਸ ਤੰਬੂ ਦੇ ਵਿੱਚ ਸੀ। ਸੋ ਇਸ ਲਈ ਜ਼ਰੂਰੀ ਆ ਕਿ ਜਿਵੇਂ ਪਰਮੇਸ਼ਰ ਨੇ ਆਖਿਆ ਉਵੇਂ ਹੀ ਉਸ ਮੰਦਰ ਨੂੰ ਮੂਸਾ ਨੇ ਕੀ ਕੀਤਾ ਆ? ਤਿਆਰ ਕੀਤਾ ਆ। ਸੋ ਜਿਵੇਂ ਜਿਵੇਂ ਅਸੀਂ ਪ੍ਰਭੂ ਦੇ ਵਚਨਾਂ ਨੂੰ ਸਿੱਖਦੇ ਜਾਵਾਂਗੇ, ਅੱਗੇ ਪ੍ਰਭੂ ਦੀ ਮਰਜ਼ੀ ਆ ਤਾਂ ਅਸੀਂ ਦੇਖਾਂਗੇ ਇਹ ਤੰਬੂ ਪ੍ਰਭੂ ਯੀਸ਼ੂ ਮਸੀਹ ਨੂੰ ਦਰਸਾਉਂਦਾ ਆ। ਲੇਕਿਨ ਹੁਣ ਅਸੀਂ ਪ੍ਰਾਰਥਨਾ ਕਰਾਂਗੇ। ਆਈਏ ਅਸੀਂ ਪ੍ਰਾਰਥਨਾ ਕਰਾਂਗੇ। ਸਵਰਗੀ ਪਿਤਾ, ਧੰਨਵਾਦ ਤਾਰੀਫ ਕਰਦੇ ਤੁਹਾਡੇ ਪਵਿੱਤਰ ਵਚਨਾਂ ਦੇ ਲਈ। ਤੁਹਾਡੇ ਵਚਨਾਂ ਅਨੁਸਾਰ ਇੱਕ ਇੱਕ ਨੂੰ ਚੱਲਣ ਦੇ ਲਈ ਸਹਾਇਤਾ ਔਰ ਮਦਦ ਕਰੋ। ਤੁਹਾਡੇ ਵਚਨਾਂ ਦੀ ਗਹਿਰਾਈ ਨੂੰ ਅਸੀਂ ਸਮਝ ਸਕੀਏ ਕਿ ਕਿਸ ਪ੍ਰਕਾਰ ਤੁਸੀਂ ਆਪਣੇ ਮਨ ਦੀ ਇੱਛਾ ਨੂੰ ਜ਼ਾਹਿਰ ਕੀਤਾ ਕਿ ਇਸ ਧਰਤੀ ਦੇ ਉੱਪਰ ਵੀ ਇੱਕ ਸਵਰਗੀ ਤੰਬੂ ਵਰਗਾ ਤੰਬੂ ਹੋਣਾ ਚਾਹੀਦਾ, ਤਾਂ ਜੋ ਮੈਂ ਇਸਰਾਈਲੀ ਲੋਕਾਂ ਦੇ ਵਿਚਕਾਰ ਵਾਸ ਕਰ ਸਕਾਂ।
ਹੋਣ ਦੋ ਪ੍ਰਭੂ ਜੀ, ਇੱਕ ਇੱਕ ਵਿਅਕਤੀ ਇਹਨਾਂ ਵਚਨਾਂ ਨੂੰ ਸਮਝ ਸਕੇ ਕਿ ਕਿਸ ਪ੍ਰਕਾਰ ਉਹ ਬਾਰਾਂ ਕਬੀਲੇ ਜਿਨ੍ਹਾਂ ਦੇ ਅਲੱਗ-ਅਲੱਗ ਤੰਬੂ ਆ, ਮੂਸਾ ਔਰ ਹਰੂਨ ਦਾ ਤੰਬੂ ਆ, ਇਸਰਾਈਲੀ ਲੋਕਾਂ ਦੇ ਤੰਬੂ ਆ, ਲੇਕਿਨ ਇੱਕ ਉਹ ਤੰਬੂ ਜੋ ਬਿਲਕੁਲ ਅਲੱਗ ਦਿਖਾਈ ਦਿੰਦਾ। ਕਿਉਂ? ਕਿਉਂਕਿ ਉਹਦੇ ਵਿੱਚ ਪਰਮੇਸ਼ਰ ਦੀ ਪਵਿੱਤਰ ਉਪਸਥਿਤੀ ਆ। ਪ੍ਰਾਰਥਨਾ ਕਰਦੇ ਪ੍ਰਭੂ ਜੀ, ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣ ਦੇ ਲਈ ਔਰ ਉਹਨਾਂ ਦੇ ਆਤਮਿਕ ਅਰਥਾਂ ਨੂੰ ਸਮਝਣ ਦੇ ਲਈ ਤੁਸੀਂ ਇੱਕ ਇੱਕ ਦੀ ਸਮਝ ਔਰ ਬੁੱਧ ਨੂੰ ਖੋਲ ਦਿਓ। ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।